ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਆਫ ਅਮੈਰੀਕਾ ਐਸੋਸੀਏਸ਼ਨ ਵੱਲੋਂ ਭਾਈ ਬਲਦੇਵ ਸਿੰਘ ਬਡਾਲਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਬਡਾਲਾ ਜੀ, ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਮਨੁੱਖਤਾ ਦੇ ਲਈ। ਅੱਜ ਪੂਰੀ ਮਨੁੱਖਤਾ ਦੇ ਵਿੱਚੋਂ ਇੱਕ ਵੀ ਬੰਦਾ ਨਹੀਂ ਜੋ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰਦਾ ਹੋਵੇ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਘੋਰ ਬੇਅਦਬੀ ਹੁੰਦੀ ਆ ਹਰ ਰੋਜ਼। ਉਹ ਘੋਰ ਬੇਅਦਬੀ ਕਿਹੜੀ ਹੁੰਦੀ ਆ? ਜੋ ਥੱਲਿਓਂ ਚੌੜਾ ਉੱਤੋਂ ਚੌੜਾ। ਸਾਡੇ ਦਸਾਂ ਗੁਰੂਆਂ ਦੇ ਵਿੱਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ। ਖੰਡਾ ਉਹੀ ਆ ਬਡਾਲਾ ਜੀ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਤੁਸੀਂ ਦਰਸ਼ਨ ਕਰ ਲਵੋ, TV ਦੀ ਸਕਰੀਨ ਤੇ ਦਿਖਾ ਰਹੇ ਹਾਂ, ਜਿਹਤੇ ਕ੍ਰਾਸ ਮਾਰਿਆ ਜਾਂਦਾ। ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ। ਉਹ ਕੁਰਹਿਤ ਨੂੰ ਖੰਡਾ ਬਣਾ ਕੇ ਪੇਸ਼ ਕਰਦੇ ਨੇ ਸ਼੍ਰੋਮਣੀ ਕਮੇਟੀ ਵਾਲੇ। ਉਹ ਲੋਕਾਂ ਦੀਆਂ ਗੱਡੀਆਂ 'ਚ ਵੀ ਆ, ਗੁੰਮਟਾਂ ਤੇ ਵੀ ਲੱਗ ਗਿਆ, ਰੁਮਾਲਿਆਂ ਤੇ ਵੀ ਲੱਗ ਗਿਆ, ਕਿਉਂਕਿ ਸਾਡਾ ਉਹ ਖੰਡਾ ਨਹੀਂ ਹੈ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਭਾਈ ਬਡਾਲਾ ਜੀ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ TV ਦੀ ਸਕਰੀਨ ਤੇ ਦੇਖ ਲਓ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਤੁਸੀਂ ਤਾਂ ਅਨੰਦਪੁਰ ਸਾਹਿਬ ਜਾਂਦੇ ਹੋਵੋਗੇ, ਦਰਸ਼ਨ ਕੀਤੇ ਵੀ ਹੋਣਗੇ। ਅੱਜ ਪੂਰੀ ਦੁਨੀਆ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕੋਈ ਵੀ ਨਹੀਂ ਕਰਦਾ। ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਹੀ ਖੰਡਾ ਕਹੀ ਜਾਂਦੇ ਨੇ, ਉਹਨੂੰ ਹੀ ਖੰਡਾ ਬਣਾ ਕੇ ਪੇਸ਼ ਕਰਦੇ ਨੇ। ਪਰ ਇਹ ਕੁਰਹਿਤ ਕਦੋਂ ਬੰਦ ਹੋਏਗੀ? ਇਹ ਕੁਰਹਿਤ ਤਦ ਹੀ ਬੰਦ ਹੋਏਗੀ ਜੇ ਸੰਗਤਾਂ ਆਵਾਜ਼ ਉਠਾਉਣਗੀਆਂ, ਰੌਲਾ ਪਾਉਣਗੀਆਂ, ਕਿਉਂਕਿ ਇਹ ਕੁਰਹਿਤ ਕਦੋਂ ਚਾਲੂ ਹੋਈ ਸੀ, ਕਦੋਂ ਲਾਗੂ ਕੀਤੀ ਸੀ, ਉਹ ਤੁਹਾਨੂੰ ਪਤਾ ਕਿ 1930 ਤੋਂ ਬਾਅਦ ਦੇ ਵਿੱਚ ਜਦੋਂ ਬ੍ਰਿਟਿਸ਼ ਹਕੂਮਤ ਨੇ ਕਿਹਾ ਕਿ ਗੁਰਦੁਆਰਿਆਂ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਚੜ੍ਹਿਆ ਹੋਇਆ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਨੀਲੇ ਰੰਗ ਦਾ, ਇਹ ਸੰਗਤਾਂ ਨੂੰ ਸੇਧ ਦਿੰਦਾ, ਸ਼ਸਤਰ ਚੱਕਣ ਦੇ ਲਈ ਨੌਜਵਾਨਾਂ ਨੂੰ ਕਹਿੰਦਾ ਇਸ ਨੂੰ ਉਤਾਰੋ, ਇਹ ਤੋਂ ਸਾਨੂੰ ਡਰ ਲੱਗਦਾ, ਬ੍ਰਿਟਿਸ਼ ਹਕੂਮਤ ਨੇ ਕਿਹਾ। ਉਹ ਸਮੇਂ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਖੰਡਾ ਬਣਾ ਕੇ ਪੇਸ਼ ਕਰ ਦਿੱਤਾ। ਉਹ ਪੇਸ਼ ਕਰਨ ਵਾਲੇ ਕੌਣ ਲੋਕ ਸੀ? ਮਜੀਠੀਏ ਤੇ ਮਾਸਟਰ ਤਾਰਾ ਚੰਦ ਤੇ ਨਹਿਰੂ ਤੇ ਪਟਿਆਲੇ ਵਾਲੇ ਰਾਜੇ। ਇਹਨਾਂ ਲੋਕਾਂ ਨੇ ਉਹ ਸਮੇਂ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਹੀ ਖੰਡਾ ਬਣਾ ਕੇ ਪੇਸ਼ ਕਰ ਦਿੱਤਾ। ਉਹ ਸਮੇਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਆਗੂ ਸੀ, ਉਹਨਾਂ ਨੇ ਕੀ ਕੀਤਾ?
ਜਿਹੜਾ ਪਟਿਆਲੇ ਵਾਲਿਆਂ ਦਾ ਲੋਗੋ ਸੀ, ਉਸ ਨੂੰ ਖੰਡਾ ਕਹਿਣ ਲੱਗੇ, ਗੁਰਦੁਆਰਿਆਂ ਦੇ ਗੁੰਮਟਾਂ ਤੇ ਲਾ ਦਿੱਤਾ, ਕੰਧਾਂ ਤੇ ਲਾ ਦਿੱਤਾ, ਰੁਮਾਲਿਆਂ ਤੇ ਲਾ ਦਿੱਤਾ, ਝੰਡਿਆਂ ਤੇ ਲਾ ਦਿੱਤਾ। ਉਸ ਤੋਂ ਬਾਅਦ ਇਹ ਲੋਗੋ ਨੂੰ ਇੰਨਾ ਪ੍ਰਚਲਿਤ ਕੀਤਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਇਹ ਪਟਿਆਲੇ ਵਾਲੇ ਰਾਜਿਆਂ ਦਾ, ਕੰਜਰਾਂ ਦਾ ਲੋਗੋ ਆ। ਬਡਾਲਾ ਜੀ, ਅੱਜ ਘੋਰ ਬੇਅਦਬੀ ਹੋ ਰਹੀ ਆ। ਤੁਸੀਂ ਆਪਣੀ ਸਿੱਖ ਜਥੇਬੰਦੀ ਬਣਾਈ ਆ, ਤੁਹਾਡਾ ਫਰਜ਼ ਬਣਦਾ ਕਿ ਇਸ ਮੁੱਦੇ ਨੂੰ ਸੰਗਤ ਦੇ ਸਾਹਮਣੇ ਜੋਰਾਂ ਸ਼ੋਰਾਂ ਨਾਲ ਚੱਕੋ, ਇਸ ਕੁਰਹਿਤ ਨੂੰ ਬੰਦ ਕਰਵਾਵੋ। ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਇਸ ਸਮੇਂ ਕੋਈ ਵੀ ਨਹੀਂ ਬੋਲਦਾ ਪੂਰੀ ਦੁਨੀਆ ਤੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਪਰ ਅੱਜ ਕੋਈ ਦੁਨੀਆ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰਨ ਵਾਲਾ ਨਹੀਂ ਹੈਗਾ। ਐਂ ਲੱਗਦਾ ਜਿਵੇਂ ਪੱਥਰ ਤੁਰੇ ਫਿਰਦੇ ਨੇ, ਪੱਥਰ। ਪਰ ਭਾਈ ਬਡਾਲਾ ਜੀ, ਆਵਾਜ਼ ਉਠਾਵੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਆਵਾਜ਼ ਬਣੋ। ਗੁਰਦੁਆਰਿਆਂ ਦੇ ਵਿੱਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਨਹੀਂ ਤਿਆਰ ਕੀਤਾ ਜਾਂਦਾ। ਤੁਸੀਂ ਦੇਖਿਆ ਹੋਣਾ, ਥੱਲਿਓਂ ਚੌੜਾ ਉੱਤੋਂ ਚੌੜਾ, ਜੋ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਉਹਦੇ ਨਾਲ ਹੀ ਕਹਿੰਦੇ ਨੇ ਜੀ ਅੰਮ੍ਰਿਤ ਤਿਆਰ ਹੋ ਗਿਆ। ਇਹ ਐਡੀ ਜੱਬਰ ਕੁਰਹਿਤ ਆ, ਇਹ ਬੰਦ ਹੋਣੀ ਚਾਹੀਦੀ ਆ। ਜੇ ਆਪਾਂ ਸਾਰੇ ਰਲ ਮਿਲ ਕੇ ਆਵਾਜ਼ ਉਠਾਵਾਂਗੇ ਤਾਂ ਇਹ ਕੁਰਹਿਤ ਬੰਦ ਹੋਏਗੀ। 4 ਸਾਲਾਂ ਤੋਂ ਸਿੱਖ ਆਫ ਅਮੈਰੀਕਾ ਵੀਡੀਓ ਬਣਾ ਬਣਾ ਪਾ ਰਿਹਾ, ਪਰ ਕਿਸੇ ਦੇ ਕੰਨ ਤੇ ਜੂੰ ਤਿੱਕਰ ਨਹੀਂ ਸਰਕਦੀ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗੁਰੂ ਘਰਾਂ ਨੂੰ ਇਹਨਾਂ ਨੇ ਆਪਣੀਆਂ ਦੁਕਾਨਾਂ ਬਣਾ ਲਈਆਂ ਕਿ ਜੀ ਬਿਜ਼ਨਸ ਚੱਲ ਰਿਹਾ, ਚੜ੍ਹਾਵਾ ਆ ਰਿਹਾ, ਗੁਰੂਆਂ ਦੇ ਦਿਨ ਦਿਹਾੜੇ ਮਨਾ ਰਹੇ ਆ, ਮਨਾਈ ਜਾਓ, ਬਸ ਖੰਡੇ ਦੀ ਗੱਲ ਨਹੀਂ ਕਰਨੀ। ਕਿਉਂਕਿ ਉਹ ਕੁਰਹਿਤ ਇੰਨੀ ਪ੍ਰਚਲਿਤ ਹੋ ਗਈ ਆ, ਇੰਨੀ ਪ੍ਰਚਲਿਤ ਹੋ ਗਈ ਆ ਪਟਿਆਲੇ ਵਾਲਿਆਂ ਦੀ, ਉਹਨੂੰ ਖੰਡਾ ਬਣਾ ਕੇ ਪੇਸ਼ ਕਰੀ ਫਿਰਦੇ ਨੇ, ਝੰਡਿਆਂ ਤੇ ਥੋਂ ਥੋਂ ਲਾਈ ਫਿਰਦੇ ਨੇ। ਪਰ ਇਸ ਗੰਦ ਨੂੰ ਹਟਾਉਣਾ ਚਾਹੀਦਾ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਸਾਹਮਣੇ ਲੈ ਕੇ ਆਉਣਾ ਚਾਹੀਦਾ। ਪਰ ਇਹ ਉਪਰਾਲਾ ਬਡਾਲਾ ਜੀ ਤੁਸੀਂ ਕਰ ਸਕਦੇ ਹੋ, ਸਾਨੂੰ ਉਮੀਦਾਂ ਨੇ ਕਿ ਤੁਸੀਂ ਆਵਾਜ਼ ਜ਼ਰੂਰ ਉਠਾਵੋਗੇ। ਬਡਾਲਾ ਜੀ, ਪੂਰੇ ਮੀਡੀਆ ਨੂੰ ਇਕੱਠਿਆਂ ਕਰਕੇ ਮੀਡੀਆ ਦੇ ਸਾਹਮਣੇ ਆ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾਵੋ ਮੀਡੀਆ ਨੂੰ, ਦੱਸੋ ਦੁਨੀਆ ਨੂੰ ਕਿ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ, ਇਹ ਕੁਰਹਿਤ ਆ। ਇਸ ਢੰਗ ਦੇ ਨਾਲ ਆਵਾਜ਼ ਉਠਾਵੋ ਤਾਂ ਇਹ ਕੁਰਹਿਤ ਬੰਦ ਹੋਵੇਗੀ। ਅਸੀਂ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਤੁਹਾਡੇ ਤੇ ਕਿਰਪਾ ਕਰਨਗੇ, ਤੁਸੀਂ ਆਵਾਜ਼ ਜ਼ਰੂਰ ਬਣੋਗੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।